ਤੁਸੀਂ ਦੇਖ ਰਹੇ ਹੋ PUNJABI Whiteboard channel.
Sat Sri ਅਕਾਲ ਜੀ, PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਪੇਸ਼ ਹੈ ਅਜੀਤ ਕੌਰ ਦੀ ਲਿਖੀ ਹੋਈ ਕਹਾਣੀ ਨੰਦੂ ਦਾ ਸਾਰ। ਵੀਡੀਓ ਦੇ ਵਿੱਚ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਹੋਣਗੇ ਤੇ ਆਖਰ ਦੇ ਵਿੱਚ ਕਹਾਣੀਕਾਰਾ ਅਜੀਤ ਕੌਰ ਦੀ ਜੀਵਨੀ ਵੀ ਤੁਸੀਂ ਦੇਖੋਗੇ। ਸਭ ਤੋਂ ਪਹਿਲਾਂ ਕਹਾਣੀ ਨੰਦੂ, ਇਸ ਦਾ ਸਾਰ ਦੇਖਦੇ ਹਾਂ। ਨੰਦੂ 13 ਵਰ੍ਹਿਆਂ ਦਾ ਇੱਕ ਗੜ੍ਹਵਾਲੀ ਮੁੰਡਾ ਸੀ। ਉਹ ਕਹਾਣੀਕਾਰਾ ਦੇ ਗੁਆਂਢੀ ਸਰਦਾਰਾਂ ਦੇ ਘਰ ਨੌਕਰੀ ਕਰਦਾ ਸੀ। ਕਦੇ-ਕਦੇ ਉਹ ਕੰਮਕਾਜ ਤੋਂ ਵਿਹਲਾ ਹੋ ਕੇ ਕਹਾਣੀਕਾਰਾ ਦੇ ਕੋਲ ਆ ਬੈਠਦਾ। ਉਹ ਪੰਜਾਬੀ ਵੀ ਚੰਗੀ ਬੋਲ ਲੈਂਦਾ ਸੀ, ਪਰ ਕਦੇ-ਕਦੇ ਤੇ ਰੁਕ-ਰੁਕ ਕੇ ਬੋਲਦਾ ਸੀ। ਨੰਦੂ ਸਦਾ ਹਸੂ-ਹਸੂ ਕਰਦਾ ਪ੍ਰਤੀਤ ਹੁੰਦਾ, ਜਿਸ ਕਾਰਨ ਉਸ ਦਾ ਨਾਂ ਲਾਫਿੰਗ ਮੈਨ ਪਿਆ ਹੋਇਆ ਸੀ। ਉਸ ਦੀਆਂ ਚਾਰ ਵੱਡੀਆਂ ਭੈਣਾਂ ਤੇ ਤਿੰਨ ਛੋਟੇ ਭਰਾ ਸਨ। ਘਰ ਵਿੱਚ ਬਹੁਤ ਗਰੀਬੀ ਸੀ, ਇੱਕ ਵੇਲੇ ਹੀ ਰੋਟੀ ਪੱਕਦੀ ਸੀ। ਉੱਥੇ ਪਿੰਡ ਵਿੱਚ ਉਹ ਸਾਰਾ ਦਿਨ ਗਊ ਚਾਰਦਾ ਸੀ ਤੇ ਉਸ ਦੀ ਸੰਭਾਲ ਕਰਦਾ ਸੀ, ਪਰ ਉਸ ਨੂੰ ਦੁੱਧ ਫੇਰ ਵੀ ਨਸੀਬ ਨਹੀਂ ਸੀ ਹੁੰਦਾ। ਸਾਰਾ ਦੁੱਧ ਵੇਚ ਕੇ ਉਹਨਾਂ ਦੀ ਰੋਜੀ-ਰੋਟੀ ਚੱਲਦੀ ਸੀ। ਭੁੱਖ ਦਾ ਸਤਾਇਆ ਨੰਦੂ ਘਰ ਪਿੰਡ ਛੱਡ ਕੇ ਸ਼ਹਿਰ ਚਲਿਆ ਆਇਆ। ਸ਼ੁਰੂ-ਸ਼ੁਰੂ ਵਿੱਚ ਸ਼ਹਿਰ ਆ ਕੇ ਨੰਦੂ ਬੜਾ ਅਣਖੀਲਾ ਸੀ। ਜਿੱਥੇ ਉਸਨੇ ਪਹਿਲਾਂ ਪਹਿਲ ਨੌਕਰੀ ਕੀਤੀ, ਉੱਥੇ ਬੁੱਢੀ ਮਾਲਕਣ ਦੇ ਗੁੱਸੇ ਹੋਣ 'ਤੇ ਨੌਕਰੀ ਛੱਡ ਆਇਆ ਸੀ। ਹੁਣ ਵੀ ਉਸਨੂੰ ਸਾਰਾ ਦਿਨ ਝਿੜਕਾਂ ਪੈਂਦੀਆਂ ਰਹਿੰਦੀਆਂ ਸਨ, ਪਰ ਹੁਣ ਉਹ ਨੌਕਰੀ ਛੱਡ ਕੇ ਨਹੀਂ ਸੀ ਜਾ ਸਕਦਾ। ਸ਼ਾਇਦ ਇਸ ਕਰਕੇ ਕਿ ਬੰਦਾ ਹੌਲੀ-ਹੌਲੀ ਸਹਿੰਦੜ ਬਣ ਜਾਂਦਾ ਹੈ। ਨੰਦੂ ਪੰਜਾਬੀ ਹੀ ਬੋਲਦਾ ਸੀ, ਗੜ੍ਹਵਾਲੀ ਤਾਂ ਹੁਣ ਉਸਨੂੰ ਭੁੱਲ ਗਈ ਸੀ। ਉਸਨੇ ਕਦੀ ਘਰ ਚਿੱਠੀ ਵੀ ਨਹੀਂ ਸੀ ਪਾਈ। ਕਦੇ-ਕਦੇ ਉਹ ਆਪਣੇ ਮਾਂ-ਬਾਪ ਦੀ ਯਾਦ ਆਉਣ 'ਤੇ ਉਦਾਸ ਜਿਹਾ ਹੋ ਜਾਂਦਾ ਸੀ, ਪਰ ਉਹ ਆਪਣੇ ਮਾਂ-ਬਾਪ ਦਾ ਜ਼ਿਕਰ ਆਉਣ 'ਤੇ ਮੁਸਕਰਾ ਛੱਡਦਾ ਸੀ, ਜਿਸ ਨਾਲ ਉਸਦੇ ਚੌੜੇ-ਚੌੜੇ ਬੁੱਲ੍ਹ ਹੋਰ ਵੀ ਫੈਲ ਜਾਂਦੇ। ਆਪਣੇ ਮਾਂ-ਬਾਪ ਬਾਰੇ ਪੁੱਛਣ 'ਤੇ ਨੰਦੂ ਬੜੀ ਹੀ ਲਾਪਰਵਾਹੀ ਨਾਲ ਆਖ ਛੱਡਦਾ, "ਉਹਨਾਂ ਦੇ ਭਾਣੇ, ਮੈਂ ਚਿਰੋਕਣਾ ਮਰ ਗਿਆ ਵਾਂ।"
ਨੰਦੂ ਸਰਦਾਰਾਂ ਦੇ ਘਰ ਕੰਮ ਕਰਦਾ ਸੀ। ਉਸ ਨੇ ਆਪਣੇ ਪੈਸਿਆਂ ਨਾਲ ਇੱਕ ਗੁਟਕਾ ਸਾਹਿਬ ਵੀ ਖਰੀਦਿਆ ਸੀ। ਭਾਵੇਂ ਉਸ ਨੂੰ ਪੜ੍ਹਨਾ ਨਹੀਂ ਸੀ ਆਉਂਦਾ, ਪਰ ਫੇਰ ਵੀ ਉਹ ਗੁਟਕੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਆਪਣੀ ਕਮੀਜ਼ ਦੀ ਜੇਬ 'ਚ ਪਾਈ ਰੱਖਦਾ ਸੀ। ਫਿਰ ਹੌਲੀ-ਹੌਲੀ ਉਸ ਨੇ ਸਰਦਾਰ ਦੇ ਬੱਚਿਆਂ ਦੀ ਰੀਸ ਵਿੱਚ ਕੇਸ ਵੀ ਰੱਖ ਲਏ ਅਤੇ ਸਰਦਾਰ ਦੇ ਛੋਟੇ ਪੁੱਤਰ ਦੀ ਸੁਰਮਈ ਰੰਗ ਦੀ ਪੱਗ ਵੀ ਬੰਨ੍ਹ ਲਈ। ਇੱਕ ਛੋਟੀ ਜਿਹੀ ਕਿਰਪਾਨ ਵੀ ਪਾ ਲਈ, ਜਿਹੜੀ ਉਹ ਨਾ ਨਹਾਉਣ ਵੇਲੇ ਲਾਹੁੰਦਾ ਸੀ ਤੇ ਨਾ ਹੀ ਸੌਣ ਵੇਲੇ। ਹੁਣ ਉਹ ਨੰਦੂ ਤੋਂ ਨੰਦ ਸਿੰਘ ਬਣ ਗਿਆ। ਇੱਕ ਵਾਰੀ ਉਸ ਦੇ ਪਿੰਡ ਦਾ ਇੱਕ ਬੰਦਾ ਉਸ ਨੂੰ ਲੱਭਦਾ-ਲੱਭਦਾ ਉੱਥੇ ਆ ਪਹੁੰਚਿਆ। ਨੰਦੂ ਨੇ ਜਾਣ-ਬੁੱਝ ਕੇ ਉਸ ਨੂੰ ਪਛਾਣਨ ਤੋਂ ਇਨਕਾਰ ਕਰਦਿਆਂ ਆਖਿਆ, "ਕੋਈ ਨਹੀਂ ਇੱਥੇ ਨੰਦੂ ਬੰਧੂ, ਭੁਲੇਖੇ ਨਾਲ ਆ ਗਿਆ ਏਂ।" ਉਸ ਨੇ ਅਜਿਹਾ ਇਸ ਲਈ ਕੀਤਾ ਤਾਂ ਜੋ ਉਸ ਨੂੰ ਆਪਣੇ ਪਿੰਡ ਪੈਸੇ ਨਾ ਭੇਜਣੇ ਪੈਣ। ਭਾਵੇਂ ਨੰਦੂ ਦੀ ਸ਼ਕਲ ਹੁਣ ਬਦਲ ਗਈ ਸੀ, ਪਰ ਉਸ ਬੰਦੇ ਨੇ ਫੇਰ ਵੀ ਨੰਦੂ ਦੇ ਚੌੜੇ ਹੱਸਦੇ ਬੁੱਲ੍ਹਾਂ ਨੂੰ ਦੇਖ ਕੇ ਉਸ ਨੂੰ ਪਛਾਣ ਲਿਆ। ਹੁਣ ਨੰਦੂ ਨੂੰ ਗੜ੍ਹਵਾਲੀ ਬੋਲੀ ਭੁੱਲ ਗਈ ਸੀ। ਉਸ ਨੂੰ ਹੁਣ ਉਸ ਬੰਦੇ ਦੀਆਂ ਗੱਲਾਂ ਵੀ ਸਮਝ ਨਹੀਂ ਸੀ ਆਉਂਦੀਆਂ। ਜਦੋਂ ਨੰਦੂ ਨੇ ਇਹ ਗੱਲ ਕਹਾਣੀਕਾਰਾ ਨੂੰ ਦੱਸੀ ਤਾਂ ਉਸ ਦਾ ਹਉਕਾ ਨਿਕਲ ਗਿਆ ਕਿ ਰੋਜ਼ੀ-ਰੋਟੀ ਕਿਵੇਂ ਬੰਦੇ ਨੂੰ ਆਪਣੀ ਮਾਂ ਬੋਲੀ ਤੋਂ ਦੂਰ ਕਰ ਛੱਡਦੀ ਹੈ। ਨੰਦੂ ਦੇ ਪਿੰਡ ਦੇ ਬੰਦੇ ਨੇ ਉਸ ਨੂੰ ਦੱਸਿਆ ਕਿ ਉਸ ਦੀ ਮਾਂ ਉਸ ਨੂੰ ਯਾਦ ਕਰ ਕਰ ਕੇ ਬਹੁਤ ਰੋਂਦੀ ਹੈ। ਪਹਿਲਾਂ ਤਾਂ ਉਸ ਨੇ ਬਹੁਤਾ ਧਿਆਨ ਨਾ ਦਿੱਤਾ, ਪਰ ਹੌਲੀ-ਹੌਲੀ ਉਸ ਦਾ ਦਿਲ ਪਸੀਜ ਗਿਆ। ਹੁਣ ਉਹ ਉਦਾਸ ਰਹਿਣ ਲੱਗ ਪਿਆ। ਇਹਨਾਂ ਦਿਨਾਂ ਵਿੱਚ ਹੀ ਨੰਦੂ ਦੇ ਕੰਨਾਂ ਕੋਲ ਗਿਲ੍ਹਟੀਆਂ ਜਿਹੀਆਂ ਨਿਕਲ ਆਈਆਂ। ਸਰਦਾਰ ਨੇ ਭੈੜੀ ਬਿਮਾਰੀ ਦੀ ਸ਼ੰਕਾ ਕਾਰਨ ਉਸ ਨੂੰ ਨੌਕਰੀ ਤੋਂ ਹਟਾ ਦਿੱਤਾ। ਨੰਦੂ ਪਿੰਡ ਜਾਣ ਤੋਂ ਪਹਿਲਾਂ ਕਹਾਣੀਕਾਰਾ ਕੋਲ ਆ ਕੇ ਬਹੁਤ ਰੋਇਆ ਤੇ ਆਪਣਾ ਗੁਟਕਾ ਸਾਹਿਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਉਸ ਕੋਲ ਛੱਡ ਗਿਆ। ਕਿੰਨਾ ਚਿਰ ਨੰਦੂ ਦੀ ਕੋਈ ਖ਼ਬਰ ਨਾ ਆਈ। ਕਈ ਵਾਰੀ ਤਾਂ ਉਸ ਦੀਆਂ ਚੀਜ਼ਾਂ ਦੇਖ ਕੇ ਕਹਾਣੀਕਾਰਾ ਦੀਆਂ ਅੱਖਾਂ ਭਰ ਆਉਂਦੀਆਂ ਸਨ। ਕਈ ਸਾਲਾਂ ਬਾਅਦ ਇੱਕ ਦਿਨ ਮੈਲੀ ਜਿਹੀ ਟੋਪੀ ਤੇ ਮੈਲੇ ਕੱਪੜਿਆਂ ਵਾਲਾ ਇੱਕ ਮੁੰਡਾ ਕਹਾਣੀਕਾਰਾ ਕੋਲ ਆਇਆ। ਕਹਾਣੀਕਾਰਾ ਨੇ ਉਸ ਨੂੰ ਆਪਣੇ ਨੌਕਰ ਦਾ ਕੋਈ ਰਿਸ਼ਤੇਦਾਰ ਸਮਝਿਆ, ਪਰ ਜਦੋਂ ਉਹ ਮੁਸਕਰਾਇਆ ਤਾਂ ਉਸ ਦੇ ਚੌੜੇ ਬੁੱਲ੍ਹਾਂ ਤੋਂ ਕਹਾਣੀਕਾਰਾ ਨੇ ਨੰਦੂ ਨੂੰ ਪਛਾਣ ਲਿਆ। ਨੰਦੂ ਦਾ ਸਿਰ ਮੁੰਨਿਆ ਹੋਇਆ ਸੀ। ਉਸ ਦਾ ਨਾਂ ਹੁਣ ਆਨੰਦ ਰਾਮ ਸੀ।
ਕਹਾਣੀਕਾਰਾ ਨੇ ਉਸ ਨੂੰ ਪਾਣੀ ਪਿਆਇਆ ਤੇ ਉਸ ਦਾ ਹਾਲ-ਚਾਲ ਪੁੱਛਿਆ। ਹੁਣ ਨੰਦੂ ਪੰਜਾਬੀ ਭੁੱਲ ਗਿਆ ਸੀ ਤੇ ਰੁਕ-ਰੁਕ ਕੇ ਬੋਲਦਾ ਸੀ। ਵਿੱਚ-ਵਿੱਚ ਉਹ ਗੜ੍ਹਵਾਲੀ ਬੋਲੀ ਦੇ ਸ਼ਬਦ ਵੀ ਬੋਲ ਜਾਂਦਾ ਸੀ। ਉਹ ਸ਼ਰਮਿੰਦਾ ਜਿਹਾ ਹੋ ਕੇ ਕਹਿਣ ਲੱਗਿਆ ਕਿ ਕਾਫ਼ੀ ਚਿਰ ਪਿੰਡ ਰਹਿਣ ਕਾਰਨ ਉਹ ਗੜ੍ਹਵਾਲੀ ਬੋਲੀ ਨਹੀਂ ਛੱਡ ਸਕਿਆ। ਕਹਾਣੀਕਾਰਾ ਨੇ ਉਸ ਨੂੰ ਗੁਟਕਾ ਸਾਹਿਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਦੀ ਯਾਦ ਕਰਵਾਈ ਕਿ ਉਹ ਮੇਰੇ ਕੋਲ ਹੀ ਪਈਆਂ ਹਨ। ਨੰਦੂ ਕੁਝ ਹਰਾਸ਼ਿਆ ਜਿਹਾ ਕਹਿਣ ਲੱਗਾ ਕਿ ਪਈਆਂ ਰਹਿਣ ਦਿਓ, ਮੇਰੇ ਕੋਲ ਇੱਕ ਹੋਰ ਤਸਵੀਰ ਹੈ। ਫਿਰ ਉਸਨੇ ਗੰਢ ਖੋਲ੍ਹ ਕੇ ਉਸ ਵਿੱਚੋਂ ਇੱਕ ਤਸਵੀਰ ਕੱਢੀ। ਇਹ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਤਸਵੀਰ ਸੀ। ਕਹਾਣੀਕਾਰਾ ਸੋਚਣ ਲੱਗੀ ਕਿ ਰੋਜੀ ਰੋਟੀ ਦਾ ਕੋਈ ਧਰਮ ਨਹੀਂ ਹੁੰਦਾ, ਜਿੱਥੇ ਰੋਟੀ ਮਿਲੇ ਉਹੀ ਉਸਦਾ ਧਰਮ ਹੈ, ਉਹੀ ਬੋਲੀ। ਬੰਦਾ ਤਾਂ ਸਿਰਫ ਇੱਕ ਪੁਰਜ਼ਾ ਹੈ ਜਿਸ ਨੂੰ ਹਰ ਤਰ੍ਹਾਂ ਦੀ ਮਸ਼ੀਨ ਵਿੱਚ ਫਿੱਟ ਹੋਣਾ ਪੈਂਦਾ ਹੈ, ਕਿਉਂਕਿ ਮਸ਼ੀਨ ਤੋਂ ਬਾਹਰ ਰਹਿ ਕੇ ਉਸ ਨੂੰ ਉਹ ਮਸ਼ੀਨ ਚਲਾਉਣ ਲਈ ਤੇਲ ਨਹੀਂ ਮਿਲਦਾ ਤੇ ਉਸ ਨੂੰ ਜੰਗ ਖਾ ਜਾਂਦਾ ਹੈ। 2 ਵਰ੍ਹਿਆਂ ਪਿੱਛੋਂ ਨੰਦੂ ਕਹਾਣੀਕਾਰਾ ਨੂੰ ਮੁੜ ਮਿਲਣ ਲਈ ਆਇਆ। ਉਸ ਦਾ ਕੱਦ ਮਾਮੂਲੀ ਜਿਹਾ ਹੀ ਵਧਿਆ ਸੀ। ਹੁਣ ਉਹ ਹਿੰਦੀ ਬੋਲਦਾ ਸੀ ਅਤੇ ਇੱਕ ਮਦਰਾਸੀ ਕੋਲ ਨੌਕਰੀ ਕਰਦਾ ਸੀ। ਉਸ ਨੇ ਦੱਸਿਆ ਕਿ ਉੱਥੇ ਉਸ ਨੂੰ ਇੱਕ ਬੁੱਢੀ ਬਹੁਤ ਤੰਗ ਕਰਦੀ ਹੈ। ਉਸ ਨੂੰ ਪਹਿਲਾਂ ਮਦਰਾਸੀ ਖਾਣਾ ਪਸੰਦ ਨਹੀਂ ਸੀ, ਪਰ ਹੁਣ ਉਸ ਨੂੰ ਆਦਤ ਪੈ ਗਈ ਹੈ। ਕਹਾਣੀਕਾਰਾ ਸੋਚਣ ਲੱਗੀ ਹੈ ਕਿ ਢਿੱਡ ਹੀ ਭਰਨਾ ਹੁੰਦਾ ਹੈ, ਜਿਵੇਂ ਪਸ਼ੂ ਤੇ ਪੰਛੀ ਭਰ ਲੈਂਦੇ ਹਨ। ਉਹ ਸੋਚਦੀ ਸੀ ਕਿ ਰੋਜੀ ਦੀ ਖਾਤਰ ਨੰਦੂ ਕਦੇ ਨੰਦ ਸਿੰਘ ਬਣਿਆ ਤੇ ਕਦੇ ਆਨੰਦ ਰਾਮ। ਕਦੇ ਤਾਂ ਉਹ ਗੁਟਕਾ ਸਾਹਿਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਸਾਂਭ-ਸਾਂਭ ਕੇ ਰੱਖਦਾ ਸੀ ਤੇ ਹੁਣ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਰੱਖਣ ਲੱਗ ਪਿਆ ਹੈ। ਕਦੇ ਗੜ੍ਹਵਾਲੀ, ਕਦੇ ਪੰਜਾਬੀ ਬੋਲਦਾ ਸੀ, ਪਰ ਹੁਣ ਨੰਦੂ ਹਿੰਦੀ ਬੋਲਦਾ ਹੈ। ਪਰ ਨੰਦੂ ਭਾਂਡੇ ਹੀ ਮਾਂਜਦਾ ਰਿਹਾ, ਬੌਕਰਾਂ ਹੀ ਦਿੰਦਾ ਰਿਹਾ, ਨੰਦੂ ਕੱਪੜੇ ਹੀ ਧੋਂਦਾ ਰਿਹਾ, ਨੰਦੂ ਰੋਟੀਆਂ ਹੀ ਪਕਾਉਂਦਾ ਰਿਹਾ ਤੇ ਨੰਦੂ ਝਿੜਕਾਂ ਹੀ ਖਾਂਦਾ ਰਿਹਾ। ਤੇ ਹਾਲੀ ਉਹ ਬੱਚਾ ਹੀ ਤੇ ਸੀ, ਵਿਚਾਰਾ ਨੰਦੂ। ਨੰਦੂ ਕਹਾਣੀਕਾਰਾ ਨੂੰ ਕਹਿਣ ਲੱਗਾ, "ਬੀਜੀ, ਆਪ ਵੀ ਕਹਾਣੀਆਂ ਲਿਖਤੇ ਹੋ, ਤੋ ਆਪ ਕਹਤੇ ਥੇ ਆਪ ਮੇਰੀ ਕਹਾਣੀ ਲਿਖੋਗੇ।" ਕਹਾਣੀਕਾਰਾ ਮੁਸਕਰਾ ਪਈ। ਨੰਦੂ ਨਿਮੋਝੂਣਾ ਜਿਹਾ ਹੋ ਕੇ ਕਹਿਣ ਲੱਗਿਆ, "ਮਗਰ ਉਸੇ ਪੜ੍ਹੇਗਾ ਕੌਣ?"
ਕਹਾਣੀਕਾਰਾ ਨੇ ਨੰਦੂ ਦੀ ਇਹ ਗੱਲ ਸੁਣ ਕੇ ਆਖਿਆ, ਆਉਣ ਵਾਲੀਆਂ ਦੁਨੀਆਂ ਦੇ ਸਾਰੇ ਲੋਕ ਤੇਰੀਆਂ ਕਹਾਣੀਆਂ ਤੇ ਹੋਰ ਹਜ਼ਾਰਾਂ ਨੰਦੂਆਂ ਦੀਆਂ ਕਹਾਣੀਆਂ ਬਾਈਬਲ ਵਾਂਗ ਪੜ੍ਹਿਆ ਕਰਨਗੇ ਤੇ ਇਹਨਾਂ ਕਹਾਣੀਆਂ ਦੀ ਉਸੇ ਤਰ੍ਹਾਂ ਪੂਜਾ ਹੋਵੇਗੀ ਜਿਵੇਂ ਤੂੰ ਉਹਨਾਂ ਤਸਵੀਰਾਂ ਦੀ ਕਰਦਾ ਹੈ, ਕਿਉਂਕਿ ਤੁਸੀਂ ਸਾਰੇ ਨਵੀਂ ਦੁਨੀਆ ਦੀਆਂ ਨੀਹਾਂ ਮਜ਼ਬੂਤ ਕਰ ਰਹੇ ਹੋ। ਨੰਦੂ ਨੂੰ ਕਹਾਣੀਕਾਰਾ ਦੀ ਗੱਲ ਸਮਝ ਆਈ ਜਾਂ ਨਹੀਂ ਆਈ, ਪਰ ਉਹ ਮੁਸਕਰਾ ਪਿਆ। ਸੋ ਇਹ ਸੀ ਜੀ ਕਹਾਣੀ ਦਾ ਸਾਰ। ਕਹਾਣੀ ਨੰਦੂ ਇਸ ਦਾ ਸ਼ੀਰਸ਼ਕ ਹੈ। ਇਹ ਕਹਾਣੀ ਸਾਡੇ ਸਮਾਜ ਵਿਚਲੇ ਇੱਕ ਅਤੀ ਗਰੀਬ ਵਰਗ ਦੀ ਝਾਕੀ ਪੇਸ਼ ਕਰਦੀ ਹੈ। ਕਹਾਣੀਕਾਰਾ ਅਜਿਹੇ ਹਜ਼ਾਰਾਂ ਘਰੇਲੂ ਨੌਕਰਾਂ ਦੀ ਕਹਾਣੀ ਬਿਆਨ ਕਰਦੀ ਹੈ ਜਿਨ੍ਹਾਂ ਦੇ ਧਰਮ ਤੇ ਬੋਲੀ ਰੋਟੀ ਨਾਲ ਜੁੜੇ ਰਹਿੰਦੇ ਹਨ। ਰੋਟੀ ਦੇ ਕਾਰਨ ਬੰਦੇ ਦੀ ਅਣਖ ਵੀ ਮਾਰੀ ਜਾਂਦੀ ਹੈ। ਹਰ ਤਰ੍ਹਾਂ ਦੀਆਂ ਔਕੜਾਂ ਤੇ ਮੁਸੀਬਤਾਂ ਸਹਿ ਸਹਿ ਕੇ ਉਸ ਦਾ ਆਪਾ ਹੀ ਮਿਟ ਜਾਂਦਾ ਹੈ ਤੇ ਬੰਦਾ ਇੱਕ ਮਸ਼ੀਨ ਦਾ ਪੁਰਜਾ ਬਣ ਕੇ ਰਹਿ ਜਾਂਦਾ ਹੈ। ਕਹਾਣੀ ਨੰਦੂ, ਇਸ ਦਾ ਸਾਰ ਤੁਸੀਂ ਦੇਖਿਆ। ਆਓ ਹੁਣ ਇਸ ਕਹਾਣੀ ਤੇ ਆਧਾਰਿਤ ਵਿਸ਼ਾ ਵਸਤੂ ਸੰਬੰਧੀ, ਪਾਤਰ ਚਿੱਤਰਣ ਸੰਬੰਧੀ ਤੇ ਹੋਰ ਪ੍ਰਸ਼ਨ ਉੱਤਰ ਦੇਖਦੇ ਹਾਂ। ਪ੍ਰਸ਼ਨ ਹੈ ਜੀ, ਨੰਦੂ ਕਹਾਣੀ ਦੇ ਵਿਸ਼ੇ ਉੱਪਰ ਵਿਚਾਰ ਕਰੋ। ਇਸ ਦਾ ਉੱਤਰ ਹੈ, ਨੰਦੂ ਕਹਾਣੀ ਅਜੀਤ ਕੌਰ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਕਹਾਣੀਕਾਰਾਂ ਨੇ ਘਰੇਲੂ ਨੌਕਰ ਦੀ ਰੋਟੀ ਨਾਲ ਜੁੜੀ ਜੀਵਨ ਸਥਿਤੀ ਨੂੰ ਵਿਸ਼ਾ ਬਣਾਇਆ ਹੈ। ਨੰਦੂ ਗਰੀਬ ਘਰ ਦਾ ਛੋਟੀ ਜਿਹੀ ਉਮਰ ਦਾ ਮੁੰਡਾ ਹੈ। ਉਹ ਭੁੱਖ ਨੰਗ ਤੋਂ ਤੰਗ ਆ ਕੇ ਆਪਣਾ ਘਰ-ਬਾਰ ਪਿੰਡ ਛੱਡ ਕੇ ਦੂਜੇ ਸ਼ਹਿਰ ਚਲਾ ਜਾਂਦਾ ਹੈ। ਉਹ ਸਰਦਾਰ ਦੇ ਘਰ ਨੌਕਰੀ ਕਰਦਿਆਂ ਪੰਜਾਬੀ ਬੋਲ ਲੈਂਦਾ ਹੈ, ਫਿਰ ਗੜਵਾਲ ਜਾ ਕੇ ਉੱਥੋਂ ਦਾ ਧਰਮ ਤੇ ਬੋਲੀ ਧਾਰਨ ਕਰ ਲੈਂਦਾ ਹੈ। ਅਖੀਰ ਇੱਕ ਮਦਰਾਸੀ ਦੇ ਘਰ ਨੌਕਰੀ ਕਰਦਿਆਂ ਉਹਨਾਂ ਦੀ ਬੋਲੀ ਤੇ ਖਾਣਿਆਂ ਨੂੰ ਧਾਰਨ ਕਰ ਲੈਂਦਾ ਹੈ। ਇਸ ਤਰ੍ਹਾਂ ਕਹਾਣੀਕਾਰਾ ਅਜਿਹੇ ਹਜ਼ਾਰਾਂ ਘਰੇਲੂ ਨੌਕਰਾਂ ਦੀ ਕਹਾਣੀ ਬਿਆਨ ਕਰਦੀ ਹੈ ਜਿਨ੍ਹਾਂ ਦੇ ਧਰਮ ਤੇ ਬੋਲੀ ਰੋਟੀ ਨਾਲ ਜੁੜੇ ਰਹਿੰਦੇ ਹਨ। ਉਹ ਅਣਖਹੀਣ ਤੇ ਸਹਿੰਦੜ ਬਣ ਕੇ ਦਿਨ ਬਤੀਤ ਕਰਦੇ ਹਨ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨੰਦੂ ਕਹਾਣੀ ਦਾ ਵਿਸ਼ਾ ਬਹੁਤ ਹੀ ਮਹੱਤਵਪੂਰਨ ਹੈ। ਇਹ ਸਾਡੇ ਸਮਾਜ ਵਿਚਲੇ ਇੱਕ ਅਤੀ ਗਰੀਬ ਵਰਗ ਦੀ ਝਾਕੀ ਪੇਸ਼ ਕਰਦਾ ਹੈ। ਵਿਸ਼ੇ ਪੱਖੋਂ ਅਸੀਂ ਇਸ ਕਹਾਣੀ ਨੂੰ ਸਫਲ ਕਹਾਣੀ ਕਹਿ ਸਕਦੇ ਹਾਂ।
ਅਗਲਾ ਪ੍ਰਸ਼ਨ ਹੈ, ਨੰਦੂ ਕਹਾਣੀ ਦਾ ਉਦੇਸ਼ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਨੰਦੂ ਕਹਾਣੀ ਦਾ ਉਦੇਸ਼ ਇਹ ਦਰਸਾਉਣਾ ਹੈ ਕਿ ਰੋਟੀ ਦਾ ਕੋਈ ਮਜ਼ਹਬ ਨਹੀਂ ਹੁੰਦਾ। ਜਿੱਥੇ ਰੋਟੀ ਮਿਲੇ ਉਹੀ ਮਜ਼ਹਬ, ਉਹੀ ਬੋਲੀ, ਤੇ ਬੰਦਾ ਕੀ ਹੋਇਆ? ਉਹ ਇੱਕ ਪੁਰਜਾ ਜਿਸ ਨੂੰ ਹਰ ਕਿਸਮ ਦੀ ਮੋਰੀ ਵਿੱਚ ਫਿੱਟ ਹੋਣਾ ਪੈਂਦਾ ਹੈ। ਰੋਟੀ ਦੇ ਕਾਰਨ ਬੰਦੇ ਦੀ ਅਣਖ ਵੀ ਮਾਰੀ ਜਾਂਦੀ ਹੈ। ਹਰ ਤਰ੍ਹਾਂ ਦੀਆਂ ਔਕੜਾਂ ਤੇ ਮੁਸੀਬਤਾਂ ਸਹਿ ਸਹਿ ਕੇ ਉਸ ਦਾ ਆਪਾ ਵੀ ਮਿਟ ਜਾਂਦਾ ਹੈ। ਉਸ ਵਿਚਲੀ ਅਣਖ ਤੇ ਮਨੁੱਖਤਾ ਖਤਮ ਹੋ ਜਾਂਦੀ ਹੈ। ਕਹਾਣੀ ਵਿੱਚ ਨੰਦੂ ਗਰੀਬ ਘਰ ਦਾ ਛੋਟੀ ਜਿਹੀ ਉਮਰ ਦਾ ਮੁੰਡਾ ਹੈ। ਉਹ ਭੁੱਖ ਨੰਗ ਤੋਂ ਤੰਗ ਆ ਕੇ ਆਪਣਾ ਘਰ-ਬਾਰ ਛੱਡ ਕੇ ਦੂਜੇ ਸ਼ਹਿਰ ਚਲਾ ਜਾਂਦਾ ਹੈ। ਉਹ ਸਰਦਾਰ ਦੇ ਘਰ ਨੌਕਰੀ ਕਰਦਿਆਂ ਪੰਜਾਬੀ ਅਪਣਾ ਲੈਂਦਾ ਹੈ। ਫਿਰ ਗੜਵਾਲ ਆਪਣੇ ਪਿੰਡ ਜਾ ਕੇ ਦੁਬਾਰਾ ਗੜਵਾਲੀ ਬੋਲਣ ਲੱਗ ਜਾਂਦਾ ਹੈ ਤੇ ਆਪਣਾ ਧਰਮ ਅਪਣਾ ਲੈਂਦਾ ਹੈ। ਅਖੀਰ ਇੱਕ ਮਦਰਾਸੀ ਦੇ ਘਰ ਨੌਕਰੀ ਕਰਦਿਆਂ ਉਹਨਾਂ ਦੀ ਬੋਲੀ ਤੇ ਖਾਣਿਆਂ ਨੂੰ ਧਾਰਨ ਕਰ ਲੈਂਦਾ ਹੈ। ਇਸ ਤਰ੍ਹਾਂ ਕਹਾਣੀਕਾਰਾ ਅਜਿਹੇ ਹਜ਼ਾਰਾਂ ਨੌਕਰਾਂ ਦੀ ਕਹਾਣੀ ਬਿਆਨ ਕਰਦੀ ਹੈ, ਜਿਨ੍ਹਾਂ ਦੇ ਧਰਮ ਤੇ ਬੋਲੀ ਰੋਟੀ ਦੇ ਨਾਲ ਆਪਣੇ ਮਾਲਕਾਂ ਦੇ ਨਾਲ ਜੁੜੇ ਰਹਿੰਦੇ ਹਨ। ਅਖੀਰ ਵਿੱਚ ਅਸੀਂ ਆਖ ਸਕਦੇ ਹਾਂ, ਨੰਦੂ ਇੱਕ ਅਗਾਂਹਵਧੂ ਕਹਾਣੀ ਹੈ ਜੋ ਆਪਣੇ ਉਦੇਸ਼ ਦੀ ਪੂਰਤੀ ਕਰਦੀ ਹੈ। ਉਦੇਸ਼ ਪੱਖੋਂ ਇਹ ਇੱਕ ਸਫਲ ਕਹਾਣੀ ਕਹੀ ਜਾ ਸਕਦੀ ਹੈ। ਪ੍ਰਸ਼ਨ ਹੈ, ਨੰਦੂ ਦਾ ਚਰਿੱਤਰ ਚਿੱਤਰਣ ਕਰੋ। ਇਸ ਦਾ ਉੱਤਰ ਹੈ ਜੀ, ਨੰਦੂ ਕਹਾਣੀ ਦਾ ਮੁੱਖ ਪਾਤਰ ਹੈ। ਉਹ ਗੜਵਾਲ ਦਾ ਰਹਿਣ ਵਾਲਾ ਹੈ। 13 ਕੁ ਸਾਲ ਦੀ ਉਮਰ ਦਾ ਮੁੰਡਾ ਹੈ। ਨੰਦੂ ਕਹਾਣੀਕਾਰਾ ਦੇ ਗੁਆਂਢ ਵਿੱਚ ਇੱਕ ਸਰਦਾਰ ਦੇ ਕੋਲ ਨੌਕਰੀ ਕਰਦਾ ਹੈ। ਉਸ ਦੇ ਚਰਿੱਤਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਸਦਾ ਹਸਮੁਖ ਰਹਿਣ ਵਾਲਾ। ਨੰਦੂ ਸਦਾ ਹਸਮੁਖ ਨਜ਼ਰ ਆਉਂਦਾ ਹੈ। ਉਂਝ ਉਸ ਦਾ ਚਿਹਰਾ ਵੀ ਕੁਝ ਅਜਿਹਾ ਹੀ ਹੈ ਜੋ ਹਰ ਵੇਲੇ ਹੱਸਦਾ ਪ੍ਰਤੀਤ ਹੁੰਦਾ ਹੈ। ਜਦੋਂ ਉਹ ਮੁਸਕਰਾਉਂਦਾ ਹੈ ਤਾਂ ਉਸ ਦੇ ਬੁੱਲ੍ਹ ਹੋਰ ਵੀ ਚੌੜੇ ਹੋ ਜਾਂਦੇ ਹਨ। ਇਸੇ ਕਾਰਨ ਸਭ ਨੇ ਉਸ ਦਾ ਨਾਂ ਲਾਫਿੰਗ ਮੈਨ ਰੱਖਿਆ ਹੋਇਆ ਹੈ। ਬਹੁਤ ਸਿਆਣਾ ਤੇ ਸਮਝਦਾਰ। ਨੰਦੂ ਦੀ ਉਮਰ ਭਾਵੇਂ ਛੋਟੀ ਹੈ, ਪਰ ਆਪਣੀ ਉਮਰ ਦੀ ਤੁਲਨਾ ਵਿੱਚ ਉਹ ਵਧੇਰੇ ਸਮਝਦਾਰ ਜਾਪਦਾ ਹੈ। ਕਹਾਣੀਕਾਰਾ ਨਾਲ ਗੱਲਾਂ ਕਰਦਾ ਹੋਇਆ ਉਹ 50 ਸਾਲਾਂ ਦਾ ਸਿਆਣਾ ਬੰਦਾ ਜਾਪਦਾ ਹੈ। ਕੰਮ ਤੋਂ ਜੀਅ ਨਾ ਚੁਰਾਉਣ ਵਾਲਾ। ਨੰਦੂ ਬਹੁਤ ਮਿਹਨਤੀ ਹੈ, ਕਦੇ ਵੀ ਕੰਮ ਤੋਂ ਜੀਅ ਨਹੀਂ ਚੁਰਾਉਂਦਾ। ਉਹ ਆਪਣੇ ਪਿੰਡ ਰਹਿੰਦਾ ਗਊ ਚਾਰਦਾ ਰਹਿੰਦਾ ਸੀ। ਨੌਕਰੀ ਕਰਦਿਆਂ ਵੀ ਉਸਨੇ ਕਦੇ ਕੰਮ ਤੋਂ ਜੀਅ ਨਹੀਂ ਸੀ ਚੁਰਾਇਆ। ਭੁੱਖ ਨੰਗ ਦਾ ਸਤਾਇਆ ਹੋਇਆ। ਨੰਦੂ ਗਰੀਬੀ ਕਾਰਨ ਭੁੱਖ ਨੰਗ ਦਾ ਸਤਾਇਆ ਹੋਇਆ ਬਾਲਕ ਸੀ। ਉਹ ਭੁੱਖ ਦੇ ਹੱਥੋਂ ਬਹੁਤ ਮਜਬੂਰ ਸੀ। ਇਸੇ ਲਈ ਉਸਨੇ ਆਪਣਾ ਘਰ-ਬਾਰ ਛੱਡਿਆ ਸੀ ਤੇ ਆਪਣੇ ਮਾਪਿਆਂ ਤੋਂ ਜੁਦਾ ਹੋਇਆ ਸੀ। ਉਹ ਥਾਂ-ਥਾਂ ਨੌਕਰੀ ਕਰਦਾ ਆਪਣੇ ਮਾਲਕਾਂ ਦੇ ਧਰਮ, ਬੋਲੀ ਤੇ ਪਹਿਰਾਵੇ ਨੂੰ ਧਾਰਨ ਕਰ ਲੈਂਦਾ ਸੀ।
ਹਮਦਰਦੀ ਦਾ ਪਾਤਰ। ਨੰਦੂ ਗਰੀਬ ਮਾਪਿਆਂ ਦਾ ਲਾਡਲਾ ਪੁੱਤਰ ਸੀ। ਉਸਨੇ ਆਪਣਾ ਘਰ-ਬਾਰ ਛੱਡ ਕੇ ਜਿਹੜਾ ਹੈ ਘਰੇਲੂ ਨੌਕਰੀ ਕਰ ਲਈ ਸੀ। ਉਹ ਬੜੇ ਸਰਲ ਤੇ ਸਧਾਰਨ ਸੁਭਾਅ ਦਾ ਮੁੰਡਾ ਸੀ, ਪਰ ਰੋਜੀ ਰੋਟੀ ਹੱਥੋਂ ਮਜਬੂਰ ਹੋਇਆ ਉਹ ਬੜਾ ਬੇਬਸ ਸਾਨੂੰ ਨਜ਼ਰ ਆਉਂਦਾ ਹੈ। ਇਹੀ ਕਾਰਨ ਹੈ ਕਿ ਉਹ ਪਾਠਕਾਂ ਦੇ ਤਰਸ ਤੇ ਹਮਦਰਦੀ ਦਾ ਪਾਤਰ ਬਣਦਾ ਹੈ। ਅਗਲਾ ਪ੍ਰਸ਼ਨ ਹੈ, ਨੰਦੂ ਕਿਹੜੇ ਇਲਾਕੇ ਦਾ ਰਹਿਣ ਵਾਲਾ ਸੀ ਤੇ ਉਸ ਦੀ ਮਾਂ ਬੋਲੀ ਕਿਹੜੀ ਸੀ? ਇਸ ਦਾ ਉੱਤਰ ਹੈ ਜੀ, ਨੰਦੂ ਗੜਵਾਲ ਦੇ ਇਲਾਕੇ ਦਾ ਰਹਿਣ ਵਾਲਾ ਸੀ। ਉਸ ਦੀ ਮਾਂ ਬੋਲੀ ਗੜਵਾਲੀ ਸੀ। ਅਗਲਾ ਪ੍ਰਸ਼ਨ, ਆਪਣੇ ਪਿੰਡ ਨੰਦੂ ਦੇ ਘਰ ਦੀ ਹਾਲਤ ਕਿਹੋ ਜਿਹੀ ਸੀ? ਇਸ ਦਾ ਉੱਤਰ ਹੈ ਜੀ, ਨੰਦੂ ਦੇ ਘਰ ਦੀ ਹਾਲਤ ਅਤੀ ਗਰੀਬੀ ਭਰੀ ਸੀ। ਉਹ ਸਾਰਾ ਦਿਨ ਗਾਂ ਚਾਰਦਾ ਰਹਿੰਦਾ ਸੀ ਤੇ ਉਸ ਦੀ ਸੰਭਾਲ ਵੀ ਕਰਦਾ ਸੀ, ਪਰ ਫਿਰ ਵੀ ਉਸ ਨੂੰ ਪੀਣ ਲਈ ਕਦੇ ਦੁੱਧ ਨਹੀਂ ਸੀ ਮਿਲਦਾ, ਕਿਉਂਕਿ ਜਿਹੜਾ ਦੁੱਧ ਵੇਚ ਕੇ ਹੀ ਉਸ ਪਰਿਵਾਰ ਦੀ ਰੋਜੀ ਰੋਟੀ ਚੱਲਦੀ ਸੀ। ਉਹਨਾਂ ਦੇ ਘਰ ਕਦੇ ਦੋ ਵੇਲੇ ਰੋਟੀ ਨਹੀਂ ਸੀ ਪੱਕਦੀ। ਇੱਕ ਡੰਗ ਰੋਟੀ ਪੱਕਦੀ ਤੇ ਦੂਜੇ ਡੰਗ ਉਹ ਪਹਿਲੇ ਡੰਗ ਦੀ ਬਚੀ ਹੋਈ ਰੋਟੀ ਖਾ ਲੈਂਦੇ ਜਾਂ ਫਿਰ ਭੁੱਖੇ ਹੀ ਰਹਿੰਦੇ। ਪ੍ਰਸ਼ਨ ਹੈ, ਸਰਦਾਰ ਦੇ ਘਰ ਨੌਕਰੀ ਕਰਦਿਆਂ ਨੰਦੂ ਉੱਤੇ ਕੀ ਅਸਰ ਪਿਆ? ਇਸ ਦਾ ਉੱਤਰ ਹੈ ਜੀ, ਨੰਦੂ ਨੇ ਸਰਦਾਰ ਦੇ ਬੱਚਿਆਂ ਦੀ ਰੀਸ ਨਾਲ ਸਿਰ ਤੇ ਵਾਲ ਰੱਖ ਲਏ ਤੇ ਪੱਗ ਬੰਨ੍ਹਣ ਲੱਗ ਪਿਆ। ਇੱਕ ਛੋਟੀ ਜਿਹੀ ਕਿਰਪਾਨ ਵੀ ਉਸਨੇ ਪਾ ਲਈ। ਉਸਨੇ ਇੱਕ ਗੁਟਕਾ ਸਾਹਿਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਤਸਵੀਰ ਖਰੀਦੀ। ਉਹਨਾਂ ਨੂੰ ਬੜੀ ਸਾਂਭ ਤੇ ਆਦਰ ਨਾਲ ਆਪਣੇ ਕੋਲ ਰੱਖਦਾ। ਹੁਣ ਉਸ ਨੂੰ ਨੰਦੂ ਤੋਂ ਨੰਦ ਸਿੰਘ ਕਹਿਣ ਲੱਗ ਪਏ ਸਨ। ਪ੍ਰਸ਼ਨ, ਪਿੰਡ ਦੇ ਬੰਦੇ ਨਾਲ ਨੰਦੂ ਸਿੰਘ ਨੇ ਓਪਰਿਆਂ ਵਾਲਾ ਸਲੂਕ ਕਿਉਂ ਕੀਤਾ? ਇਸ ਦਾ ਉੱਤਰ ਹੈ ਜੀ, ਨੰਦੂ ਦੇ ਪਿੰਡ ਉਸ ਨੂੰ ਮਿਲਣ ਆਇਆ ਇੱਕ ਬੰਦਾ, ਜਿਸ ਨੂੰ ਉਸਨੇ ਆਪਣੇ ਬਾਰੇ ਪਤਾ ਹੀ ਨਾ ਲੱਗਣ ਦਿੱਤਾ ਤੇ ਉਸ ਨੂੰ ਵੀ ਪਛਾਣਨ ਤੋਂ ਇਨਕਾਰ ਕਰ ਦਿੱਤਾ। ਨੰਦੂ ਸਮਝਦਾ ਸੀ ਕਿ ਜੇਕਰ ਉਸ ਨੂੰ ਪਤਾ ਲੱਗ ਗਿਆ ਤਾਂ ਉਸ ਨੂੰ ਆਪਣੇ ਪਿੰਡ ਪੈਸੇ ਭੇਜਣੇ ਪੈਣਗੇ। ਸ਼ਾਇਦ ਨੰਦੂ ਨੂੰ ਪਿੰਡ ਵੀ ਜਾਣਾ ਪਏ, ਜਿੱਥੇ ਸਾਰਾ ਦਿਨ ਗਊ ਦੀ ਸੇਵਾ ਕਰਨ ਤੋਂ ਬਾਅਦ ਵੀ ਉਸ ਨੂੰ ਇੱਕ ਵੇਲੇ ਹੀ ਰੋਟੀ ਮਿਲਦੀ ਸੀ, ਪਰ ਇੱਥੇ ਤਾਂ ਉਸ ਨੂੰ ਦੋ ਵੇਲੇ ਢਿੱਡ ਭਰ ਕੇ ਰੋਟੀ ਨਸੀਬ ਹੋ ਜਾਂਦੀ ਹੈ। ਇਸ ਕਰਕੇ ਉਹ ਜਿਹੜਾ ਹੈ ਇੱਥੋਂ ਸ਼ਹਿਰ ਨਹੀਂ ਸੀ ਛੱਡਣਾ ਚਾਹੁੰਦਾ ਤੇ ਇਸੇ ਕਰਕੇ ਉਸ ਨੇ ਪਿੰਡ ਵਾਲੇ ਬੰਦੇ ਨਾਲ ਓਪਰਿਆਂ ਵਰਗਾ ਸਲੂਕ ਕੀਤਾ। ਅਗਲਾ ਪ੍ਰਸ਼ਨ, ਪਿੰਡ ਦੇ ਬੰਦੇ ਨੂੰ ਮਿਲਣ ਪਿੱਛੋਂ ਨੰਦੂ ਉਦਾਸ ਕਿਉਂ ਰਹਿਣ ਲੱਗ ਪਿਆ? ਇਸ ਦਾ ਉੱਤਰ ਹੈ, ਉਸ ਬੰਦੇ ਨੇ ਨੰਦੂ ਨੂੰ ਦੱਸਿਆ ਕਿ ਉਸ ਦੀ ਮਾਂ ਨੰਦੂ ਨੂੰ ਯਾਦ ਕਰਕੇ ਬਹੁਤ ਰੋਂਦੀ ਹੈ। ਇਹ ਸੁਣ ਕੇ ਹੌਲੀ-ਹੌਲੀ ਨੰਦੂ ਦਾ ਦਿਲ ਪਸੀਜਣ ਲੱਗਿਆ। ਉਸ ਨੂੰ ਆਪਣੇ ਮਾਂ-ਬਾਪ ਅਤੇ ਛੋਟੇ ਜਿਹੇ ਮਿੱਟੀ ਦੇ ਘਰ ਦੀ ਯਾਦ ਆਉਣ ਲੱਗੀ। ਇਸ ਲਈ ਹੁਣ ਉਹ ਉਦਾਸ ਰਹਿਣ ਲੱਗ ਪਿਆ। ਅਗਲਾ ਪ੍ਰਸ਼ਨ, ਸਰਦਾਰ ਨੇ ਮੁੰਡੇ ਨੂੰ ਨੌਕਰੀ ਤੋਂ ਕਿਉਂ ਕੱਢ ਦਿੱਤਾ?
ਇਸ ਦਾ ਉੱਤਰ ਹੈ ਜੀ, ਨੰਦੂ ਦੇ ਕੰਨਾਂ ਕੋਲ ਗਿਲਟੀਆਂ ਨਿਕਲ ਆਈਆਂ ਸਨ। ਸਰਦਾਰ ਨੂੰ ਸ਼ੱਕ ਪੈ ਗਿਆ ਕਿ ਕਿਤੇ ਇਹ ਕੋਈ ਭਿਆਨਕ ਬਿਮਾਰੀ ਦਾ ਸ਼ਿਕਾਰ ਨਾ ਹੋ ਗਿਆ ਹੋਵੇ। ਇਸ ਲਈ ਉਸ ਨੇ ਨੰਦੂ ਨੂੰ ਨੌਕਰੀ ਤੋਂ ਹਟਾ ਦਿੱਤਾ ਸੀ। ਬਿਮਾਰ ਨੌਕਰ ਉਸ ਲਈ ਘਰ ਵਿੱਚ ਰੱਖਣਾ ਅਸੰਭਵ ਸੀ। ਅਗਲਾ ਪ੍ਰਸ਼ਨ, ਨੰਦੂ ਜਦੋਂ ਪਿੰਡੋਂ ਵਾਪਸ ਆਇਆ ਤਾਂ ਉਹਦੇ ਵਿੱਚ ਕਿਹੜੀ-ਕਿਹੜੀ ਤਬਦੀਲੀ ਆ ਗਈ ਸੀ? ਇਸ ਦਾ ਉੱਤਰ ਹੈ, ਨੰਦੂ ਜਦੋਂ ਆਪਣੇ ਪਿੰਡ ਵਾਪਸ ਆਇਆ ਤਾਂ ਉਸ ਦਾ ਸਿੱਖੀ ਸਰੂਪ ਬਦਲ ਚੁੱਕਿਆ ਸੀ। ਉਹ ਪੰਜਾਬੀ ਬੋਲੀ ਭੁੱਲ ਗਿਆ ਸੀ ਤੇ ਉਸ ਦੀ ਜ਼ੁਬਾਨ 'ਤੇ ਮੁੜ ਗੜ੍ਹਵਾਲੀ ਬੋਲੀ ਚੜ੍ਹ ਗਈ ਸੀ। ਉਸਨੇ ਵਾਲ ਵੀ ਕਟਵਾਏ ਹੋਏ ਸਨ ਤੇ ਸਿਰ 'ਤੇ ਟੋਪੀ ਪਾਈ ਹੋਈ ਸੀ। ਉਸ ਦਾ ਨਾਂ ਨੰਦ ਸਿੰਘ ਦੀ ਥਾਂ ਹੁਣ ਆਨੰਦ ਰਾਮ ਸੀ। ਉਸਨੇ ਆਪਣੇ ਕੋਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਤਸਵੀਰ ਰੱਖੀ ਹੋਈ ਸੀ। ਅਗਲਾ ਪ੍ਰਸ਼ਨ ਹੈ ਜੀ, ਮਦਰਾਸੀ ਦੇ ਘਰ ਨੌਕਰੀ ਕਰਕੇ ਨੰਦੂ ਵਿੱਚ ਕੀ ਤਬਦੀਲੀ ਆਈ? ਇਸ ਦਾ ਉੱਤਰ ਹੈ, ਮਦਰਾਸੀ ਦੇ ਘਰ ਨੌਕਰੀ ਕਰਕੇ ਨੰਦੂ ਹੁਣ ਹਿੰਦੀ ਬੋਲਣ ਲੱਗ ਪਿਆ ਸੀ। ਉਸ ਦੀ ਬੋਲੀ ਵਿੱਚ ਮਦਰਾਸੀ ਦੇ ਕੁਝ ਸ਼ਬਦ ਵੀ ਸ਼ਾਮਲ ਹੋ ਗਏ ਸਨ। ਹੁਣ ਉਹ ਮਦਰਾਸੀ ਢੰਗ ਦਾ ਭੋਜਨ ਵੀ ਕਰਨ ਲੱਗ ਪਿਆ ਸੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਨੰਦੂ ਵਰਗੇ ਨਵੀਂ ਦੁਨੀਆ ਦੀਆਂ ਨੀਹਾਂ ਕਿਵੇਂ ਮਜ਼ਬੂਤ ਕਰ ਰਹੇ ਹਨ? ਇਸ ਦਾ ਉੱਤਰ ਹੈ, ਕਹਾਣੀਕਾਰਾ ਅਜੀਤ ਕੌਰ ਦੇ ਵਿਚਾਰ ਅਨੁਸਾਰ ਨਵੀਂ ਦੁਨੀਆ ਵਿੱਚ ਨੰਦੂ ਵਰਗੇ ਨੌਕਰਾਂ ਤੇ ਲੁੱਟ ਖਸੁੱਟ ਦੇ ਸ਼ਿਕਾਰ ਲੋਕਾਂ ਦਾ ਰਾਜ ਸਥਾਪਿਤ ਹੋਵੇਗਾ। ਇਸੇ ਲਈ ਉਹ ਸ਼ੋਸ਼ਿਤ ਵਰਗ ਨੂੰ ਨਵੀਂ ਦੁਨੀਆ ਦੀਆਂ ਨੀਹਾਂ ਮਜ਼ਬੂਤ ਕਰਨ ਵਾਲੇ ਸਮਝਦੀ ਹੈ। ਇਸ ਤੋਂ ਬਾਅਦ ਪ੍ਰਸ਼ਨ, ਕਹਾਣੀਕਾਰਾ ਅਜੀਤ ਕੌਰ ਦੀਆਂ ਰਚਨਾਵਾਂ ਦੇ ਨਾਮ ਲਿਖੋ। ਕਹਾਣੀਕਾਰ ਅਜੀਤ ਕੌਰ ਦੀਆਂ ਰਚਨਾਵਾਂ ਇਸ ਪ੍ਰਕਾਰ ਹਨ। ਉਹਨਾਂ ਨੇ ਜਿਹੜੇ ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ ਹਨ, ਉਹਨਾਂ ਦੇ ਵਿੱਚ ਗੁਲਬਾਨੋ, ਬੁੱਤ ਛਿਕਨ, ਅਲੀ ਬਾਬੇ ਦੀ ਮੌਤ ਤੇ ਇਸ ਤੋਂ ਇਲਾਵਾ ਉਹਨਾਂ ਦੀ ਸਵੈ ਜੀਵਨੀ ਮਿਲਦੀ ਹੈ ਖਾਨਾ ਬਦੋਸ਼। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਕੁਝ ਪੁਸਤਕਾਂ ਦੇ ਅਨੁਵਾਦ ਵੀ ਕੀਤੇ ਤੇ ਸੰਪਾਦਨਾ ਵੀ ਕੀਤੀ। ਪ੍ਰਸ਼ਨ, ਨੰਦੂ ਕਹਾਣੀ ਬਾਰੇ ਸੰਪਾਦਕ ਦੀ ਟਿੱਪਣੀ ਵਿੱਚ ਕੀ ਕਿਹਾ ਗਿਆ ਹੈ? ਇਸ ਦਾ ਉੱਤਰ ਹੈ ਜੀ, ਇਹ ਕਹਾਣੀ ਇੱਕ ਨਿੱਕੀ ਉਮਰ ਦੇ ਗਰੀਬ ਮੁੰਡੇ ਦੇ ਜੀਵਨ ਨਾਲ ਸੰਬੰਧਿਤ ਹੈ। ਬਾਗਾਂ ਦਾ ਰਾਖਾ ਕਹਾਣੀ ਵਾਂਗ ਇਸ ਵਿੱਚ ਵੀ ਮਾਲਕ ਆਪਣੇ ਨੌਕਰ ਨੂੰ ਬਿਨਾਂ ਕਿਸੇ ਕਾਰਨ ਤੋਂ ਨੌਕਰੀ ਤੋਂ ਜਵਾਬ ਦਿੰਦਾ ਹੈ। ਨੰਦੂ ਆਪਣਾ ਧਰਮ, ਬੋਲੀ ਤੇ ਦੇਸ਼ ਹੀ ਗੁਆ ਬੈਠਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਦੁਖੀ ਬੰਦੇ ਦੀਆਂ ਕਹਾਣੀਆਂ ਲੋਕਾਂ ਨੂੰ ਵਧੇਰੇ ਦਿਲਚਸਪੀ ਵਾਲੀਆਂ ਲੱਗਦੀਆਂ ਹਨ।
ਅਗਲਾ ਪ੍ਰਸ਼ਨ, ਨੰਦੂ ਕਹਾਣੀ ਵਿੱਚ ਗੁਤਾਵਾ ਕੀ ਹੈ? ਇਸ ਦਾ ਉੱਤਰ ਹੈ, ਇਸ ਕਹਾਣੀ ਵਿੱਚ ਗਾਵਾਂ, ਮੱਝਾਂ ਆਦਿ ਨੂੰ ਪਾਏ ਜਾਣ ਵਾਲੇ ਚਾਰੇ ਭਾਵ ਪੱਠਿਆਂ ਨੂੰ ਗੁਤਾਵਾ ਕਿਹਾ ਗਿਆ ਹੈ, ਜਿਹੜਾ ਕਈ ਚੀਜ਼ਾਂ ਨੂੰ ਰਲਾ ਕੇ ਮਿਲਾਇਆ ਜਾਂਦਾ ਹੈ, ਜਿਹੜਾ ਕਈ ਚੀਜ਼ਾਂ ਨੂੰ ਰਲਾ ਕੇ ਬਣਾਇਆ ਜਾਂਦਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਨੰਦੂ ਕੌਣ ਸੀ? ਨੰਦੂ ਦੀਆਂ ਕਿੰਨੀਆਂ ਭੈਣਾਂ ਸਨ? ਇਸ ਦਾ ਉੱਤਰ ਹੈ ਜੀ, ਕਹਾਣੀ ਵਿੱਚ ਨੰਦੂ ਇੱਕ ਘਰੇਲੂ ਨੌਕਰ ਹੈ ਤੇ ਉਸ ਦੀਆਂ ਚਾਰ ਵੱਡੀਆਂ ਭੈਣਾਂ ਹਨ। ਸੋ ਇਹ ਸੀ ਜੀ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ। ਕਹਾਣੀਕਾਰਾ ਅਜੀਤ ਕੌਰ ਦੀ ਜੀਵਨੀ ਇਸ ਪ੍ਰਕਾਰ ਹੈ। ਅਜੀਤ ਕੌਰ ਦਾ ਜਨਮ 16 ਨਵੰਬਰ 1934 ਨੂੰ ਲਾਹੌਰ ਵਿੱਚ ਪਿਤਾ ਮੱਖਣ ਸਿੰਘ ਬਜਾਜ ਤੇ ਮਾਤਾ ਜਸਵੰਤ ਕੌਰ ਦੇ ਘਰ ਹੋਇਆ। ਉਸਨੇ ਮੁੱਢਲੀ ਸਿੱਖਿਆ ਸੈਕਰਡ ਹਾਰਟ ਸਕੂਲ ਅਤੇ ਖਾਲਸਾ ਹਾਈ ਸਕੂਲ ਲਾਹੌਰ ਤੋਂ ਹਾਸਲ ਕੀਤੀ। ਅਜੇ ਉਹ 10ਵੀਂ ਵਿੱਚ ਹੀ ਸੀ ਜਦੋਂ ਦੇਸ਼ ਵੰਡ ਕਾਰਨ ਉਹਨਾਂ ਦਾ ਪਰਿਵਾਰ ਪਾਕਿਸਤਾਨ ਛੱਡ ਕੇ ਸ਼ਿਮਲੇ ਆ ਗਿਆ। 1948 ਵਿੱਚ ਦਿੱਲੀ ਤੋਂ ਅਜੀਤ ਕੌਰ ਨੇ MA economics ਅਤੇ BEd ਦੀ ਸਿੱਖਿਆ ਹਾਸਲ ਕੀਤੀ। ਉਸਨੇ ਉਰਦੂ, ਅੰਗਰੇਜ਼ੀ ਅਤੇ ਪੰਜਾਬੀ ਸਾਹਿਤ ਦਾ ਅਧਿਐਨ ਕੀਤਾ। ਅਜੀਤ ਕੌਰ ਪੰਜਾਬੀ ਭਾਸ਼ਾ ਵਿੱਚ ਸਮਾਜਿਕ ਯਥਾਰਥਵਾਦੀ ਵਿਸ਼ਿਆਂ ਜਿਵੇਂ ਕਿ ਰਿਸ਼ਤਿਆਂ ਵਿੱਚ ਔਰਤਾਂ ਦਾ ਅਨੁਭਵ ਅਤੇ ਸਮਾਜ ਵਿੱਚ ਉਹਨਾਂ ਦੀ ਸਥਿਤੀ ਉੱਤੇ ਨਾਵਲ ਅਤੇ ਛੋਟੀਆਂ ਕਹਾਣੀਆਂ ਲਿਖਦੀ ਰਹੀ ਹੈ। ਉਸ ਦੀਆਂ ਰਚਨਾਵਾਂ ਵਿੱਚ 19 ਛੋਟੀਆਂ ਕਹਾਣੀਆਂ ਦੇ ਸੰਗ੍ਰਹਿ, ਨਾਵਲ, ਨਾਵਲਾਂ ਦੇ ਨਾਲ ਨਾਲ ਅਨੁਵਾਦ ਵੀ ਸ਼ਾਮਲ ਹਨ। ਅਜੀਤ ਕੌਰ ਨੇ 20 ਤੋਂ ਵੱਧ ਰਚਨਾਵਾਂ ਦੀ ਸੰਪਾਦਨਾ ਵੀ ਕੀਤੀ ਹੈ। ਆਪਣੀ ਸਵੈ ਜੀਵਨੀ ਵੇਵਿੰਗ ਵਾਟਰ ਮੂਲ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਅਨੁਵਾਦ ਕੀਤੀ। ਅਜੀਤ ਕੌਰ ਦੀਆਂ ਰਚਨਾਵਾਂ ਇਸ ਪ੍ਰਕਾਰ ਹਨ। ਜਿਹੜੇ ਉਹਨਾਂ ਦੇ ਕਹਾਣੀ ਸੰਗ੍ਰਹਿ ਹਨ, ਉਹਨਾਂ ਵਿੱਚ ਕਸਾਈਵਾੜਾ, ਗੁਲਬਾਨੋ, ਮਹਿਕ ਦੀ ਮੌਤ, ਬੁੱਤ ਸ਼ਿਕਨ, ਫਾਲਤੂ ਔਰਤ, ਸਾਵੀਆਂ ਚਿੜੀਆਂ, ਮੌਤ ਅਲੀ ਬਾਬੇ ਦੀ, ਨਾ ਮਾਰੋ, ਨਵੰਬਰ 84, ਕਾਲੇ ਖੂਹ, ਆਪਣੇ ਆਪਣੇ ਜੰਗਲ। ਨਾਵਲ ਜਿਹੜੇ ਉਹਨਾਂ ਨੇ ਲਿਖੇ ਹਨ, ਉਹਨਾਂ ਵਿੱਚ ਧੁੱਪ ਵਾਲਾ ਸ਼ਹਿਰ, ਪੋਸਟਮਾਰਟਮ, ਗੌਰੀ, ਕੱਟੀਆਂ ਲਕੀਰਾਂ, ਟੁੱਟੇ ਤ੍ਰਿਕੋਣ, ਧੂੰਆਂ ਧੂੰਆਂ ਆਸਮਾਨ, ਹੌਕੇ ਦੀ ਹਨੇਰੀ। ਦੋ ਆਤਮ ਕਥਾਵਾਂ ਉਹਨਾਂ ਦੀਆਂ ਮਿਲਦੀਆਂ ਹਨ, ਜਿਨ੍ਹਾਂ ਵਿੱਚ ਖਾਨਾ ਬਦੋਸ਼, ਇਹ ਉਹਨਾਂ ਦੇ ਜੀਵਨ ਦਾ ਪਹਿਲਾ ਖੰਡ ਹੈ, ਤੇ ਇਸ ਤੋਂ ਇਲਾਵਾ ਕੂੜਾ ਕਬਾੜਾ। ਯਾਤਰਾ ਵਰਤਾਂਤ ਲਿਖਿਆ ਮਿਲਦਾ ਹੈ ਉਹਨਾਂ ਦਾ, ਉਹ ਹੈ ਜੀ ਕੱਚੇ ਰੰਗਾਂ ਦਾ ਸ਼ਹਿਰ ਲੰਡਨ।
ਇਸ ਤੋਂ ਇਲਾਵਾ ਉਹਨਾਂ ਨੇ ਰਮਾਕਾਂਤ ਰਥ ਦੀਆਂ ਕਵਿਤਾਵਾਂ ਦਾ ਅਨੁਵਾਦ ਪੰਜਾਬੀ ਵਿੱਚ ਕੀਤਾ ਹੈ। ਸਾਹਿਤ ਅਕਾਦਮੀ ਲਈ ਕੁਲਵੰਤ ਸਿੰਘ ਵਿਰਕ ਉੱਤੇ ਇੱਕ ਕਿਤਾਬ ਲਿਖੀ ਹੈ। ਤਾਂ ਉਹਨਾਂ ਨੂੰ ਜਿਹੜੇ ਸਨਮਾਨ ਪ੍ਰਾਪਤ ਹੋਏ, ਉਹਨਾਂ ਵਿੱਚ ਪੰਜਾਬ ਸਰਕਾਰ ਦਾ ਸ਼੍ਰੋਮਣੀ ਸਾਹਿਤ ਇਨਾਮ, ਪੰਜਾਬੀ ਅਕਾਦਮੀ ਦਿੱਲੀ ਦਾ ਸਾਹਿਤ ਇਨਾਮ, ਖਾਨਾ ਬਦੋਸ਼ ਜਿਹੜੀ ਉਹਨਾਂ ਨੇ ਆਤਮ ਕਥਾ ਲਈ ਉਸ ਲਈ ਸਾਹਿਤ ਅਕਾਦਮੀ ਇਨਾਮ, ਬਾਬਾ ਵਲੀ ਅਵਾਰਡ, ਭਾਰਤੀ ਭਾਸ਼ਾ ਪ੍ਰੀਸ਼ਦ ਇਨਾਮ ਤੇ ਪਦਮ ਸ਼੍ਰੀ, ਇਹ ਉਹਨਾਂ ਨੂੰ ਸਨਮਾਨ ਮਿਲ ਚੁੱਕੇ ਹਨ। ਅਜੀਤ ਕੌਰ ਦੀ ਆਤਮ ਕਥਾ ਖਾਨਾ ਬਦੋਸ਼ ਦਾ ਕਈ ਦੇਸ਼ੀ ਵਿਦੇਸ਼ੀ ਭਾਸ਼ਾਵਾਂ ਵਿੱਚ ਅਨੁਵਾਦ ਹੋਇਆ ਹੈ। ਉਹ ਹੁਣ ਵੀ ਆਪਣੇ ਆਪ ਨੂੰ ਖਾਨਾ ਬਦੋਸ਼ ਹੀ ਮੰਨਦੀ ਹੈ। ਅੰਗਰੇਜ਼ੀ ਵਿੱਚ ਇਹਨਾਂ ਦੀ ਕਹਾਣੀਆਂ ਦਾ ਸੰਗ੍ਰਹਿ ਡੈੱਡ ਐਂਡ ਬਹੁਤ ਚਰਚਿਤ ਰਿਹਾ ਹੈ। ਉਸ ਦੀਆਂ ਕੁਝ ਪ੍ਰਮੁੱਖ ਰਚਨਾਵਾਂ ਜਿਵੇਂ ਪੋਸਟਮਾਰਟਮ, ਖਾਨਾ ਬਦੋਸ਼, ਗੌਰੀ, ਕਸਾਈਵਾੜਾ, ਕੂੜਾ ਕਬਾੜਾ ਅਤੇ ਕਾਲੇ ਖੂਹ ਹਿੰਦੀ ਵਿੱਚ ਵੀ ਅਨੁਵਾਦਿਤ ਮਿਲਦੀਆਂ ਹਨ। ਨਾ ਮਾਰੋ ਉੱਤੇ ਟੀਵੀ ਧਾਰਾਵਾਹਿਕ ਬਣਿਆ ਹੋਇਆ ਹੈ। ਗੁਲਬਾਨੋ, ਚੌਖਟ ਤੇ ਮਾਮੀ ਉੱਤੇ ਟੈਲੀ ਫਿਲਮਾਂ ਬਣ ਚੁੱਕੀਆਂ ਹਨ। ਸੋ ਇਹ ਸੀ ਜੀ ਜੀਵਨੀ। ਵੀਡੀਓ ਦੇਖਣ ਲਈ ਆਪ ਜੀ ਦਾ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.